ਸੱਤਾਧਾਰੀ ਪਾਰਟੀ ਹੈ, ਉਹਦੇ ਖਿਲਾਫ ਕਿਤੇ ਨਾ ਕਿਤੇ ਕੁਛ ਨਾ ਕੁਛ ਦੇਖਣ ਨੂੰ ਮਿਲ ਰਿਹਾ ਹੈ। ਹੁਣ ਕੁਝ ਦੇਰ ਪਹਿਲਾਂ ਕੁਝ ਲੋਕ ਵੀ ਜਿਹੜੇ ਪਕੜੇ ਗਏ ਨੇ, ਹਾਲਾਂਕਿ ਦੱਸਿਆ ਨਹੀਂ ਗਿਆ ਕਿਹੜੀ ਪਾਰਟੀ ਤੋਂ।
ਇਸ ਤਰ੍ਹਾਂ ਜਦ ਕੋਈ ਬੰਦਾ ਸ਼ਰਮ ਲਾਹ ਦੇ ਨਾ, ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਹੁਣ ਆਮ ਆਦਮੀ ਪਾਰਟੀ ਨੇ ਸ਼ਰਮ ਲਾਹਤੀ ਹੈ ਕਿ ਜੀ ਸਾਡੇ ਜਿੰਨੇ ਮਰਜ਼ੀ ਬੰਦੇ ਫੜੇ ਜਾਣ, ਸਾਡਾ ਜਿੰਨਾ ਮਰਜ਼ੀ ਸਮਾਨ ਫੜਿਆ ਜਾਵੇ, ਅਸੀਂ ਵੰਡਣ ਤੇ ਨਹੀਂ ਹਟਣਾ, ਅਸੀਂ ਲੋਕਾਂ ਨੂੰ ਲੁਭਾਉਣ ਤੇ ਨਹੀਂ ਹਟਣਾ, ਅਸੀਂ ਧੱਕੇਸ਼ਾਹੀ ਤੇ ਨਹੀਂ ਹਟਣਾ। ਫਿਰ ਇਹਦਾ ਹੱਲ ਜੇ ਹੁਣ ਅਸੀਂ ਥਾਣੇ ਜਾਂਦੇ ਤਾਂ ਉੱਥੇ ਪਰਚਾ ਨਹੀਂ ਦਰਜ ਹੁੰਦਾ। ਸੋ ਇੱਕ ਕਿਸਮ ਦਾ ਕੋਸ਼ਿਸ਼ ਕਰ ਰਹੇ ਹੋ ਲੁੱਟਣ ਦੀ ਇਲੈਕਸ਼ਨ ਨੂੰ ਤੇ ਲੁੱਟ ਰਹੇ ਆ। ਲੇਕਿਨ ਲੋਕਾਂ ਦੀ ਮੈਂ ਫੇਰ ਵੀ ਦਾਦ ਦਿੰਦਾ ਕਿ ਇੰਨੇ ਪੈਸੇ ਘਰਾਂ 'ਚ ਉਹ ਵੰਡ ਰਹੇ ਹੈ ਤੇ ਇੰਨਾ ਧੱਕੇਸ਼ਾਹੀ ਕਰ ਰਹੇ ਹੈ, ਮਜਬੂਰ ਕਰ ਰਹੇ ਜਿਹੜਾ congress ਦਾ ਵੋਟਰ ਹੈ ਉਹਨੂੰ ਨਾ ਜਾਣ ਦੇਣ। ਸੋ ਇਸ ਦੇ ਬਾਵਜੂਦ ਵੀ ਲੋਕ ਵੋਟ ਪਾ ਰਹੇ congress ਨੂੰ ਔਰ ਵਿਰੋਧੀ ਪਾਰਟੀਆਂ ਨੂੰ, ਆਮ ਆਦਮੀ ਪਾਰਟੀ ਦੀਆਂ ਨੂੰ। ਸੋ ਮੈਂ ਫੇਰ ਵੀ ਲੋਕਾਂ ਨੂੰ ਦਾਦ ਦਿੰਦਾ।
ਅੱਜ ਸ਼ੀਤਲ ਅੰਗੁਰਾਲ ਵੀ ਲਾਈਵ ਹੋਏ ਸੀ, ਉਹਨਾਂ ਨੇ ਕਿਹਾ ਕਿ ਬਾਹਰ ਤੋਂ ਜਿਹੜੇ ਲੋਕ ਆਕਰ ਇੱਥੇ ਵੋਟ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਜਾਂ ਫਿਰ ਲੋਕਾਂ ਨੂੰ ਡਰਾ ਕੇ ਵੋਟਾਂ ਪਵਾ ਰਹੇ।
ਤੁਸੀਂ ਦੇਖੋ ਆ ਜਿਹੜੇ ਮਰਜ਼ੀ ਚੌਂਕ 'ਚ ਦੇਖੋ, ਕੋਈ ਬਠਿੰਡੇ ਦੀ ਬੱਸ ਖੜੀ ਹੈ, ਕੋਈ ਕਪੂਰਥਲੇ ਦੀ ਖੜੀ ਹੈ, ਕੋਈ ਕਿਤੇ ਦੀ ਖੜੀ ਹੈ, ਸਾਰੇ ਪਾਸੇ ਤੋਂ ਬੰਦੇ ਆਏ ਵੇ ਹੈ ਤੇ ਇਹ ਇਲੈਕਸ਼ਨ ਨੂੰ ਉਹ ਲੁੱਟ ਰਹੇ ਹੈ। ਲੇਕਿਨ ਫਿਰ ਵੀ ਅਸੀਂ ਆਪਣੀ ਲੜਾਈ ਤਕੜੇ ਹੋ ਕੇ ਲੜ ਰਹੇ ਹਾਂ, ਲੜਾਂਗੇ।
ਅੱਜ ਰਾਜਾ ਵੜਿੰਗ ਹੋਣੀ ਵੀ ਸੀਪੀ ਆਫਿਸ ਬੈਠ ਗਏ ਨੇ ਜਾ ਕੇ, ਕਹਿੰਦੇ ਕਿ ਪੁਲਿਸ ਅਧਿਕਾਰੀ ਦਾ ਕੋਈ ਮਿਲਿਆ ਨਹੀਂ, ਅਗਰ ਕੁਝ ਹੁੰਦਾ ਹੈ ਤਾਂ ਉਹ ਜ਼ਰੂਰ ਅਧਿਕਾਰੀ ਨੂੰ ਲੈ ਕੇ ਆਉਣਗੇ ਨਾਲ। ਫਿਲਹਾਲ ਤਾਂ ਬਹੁਤ ਸੀ।
ਨਹੀਂ, ਅਧਿਕਾਰੀ ਜਾਂਦੇ ਕਿੱਥੇ ਆ ਨਾਲ? ਤੁਸੀਂ ਕਿਤੇ ਖੜ੍ਹ ਜਾਓ, ਪੁਲਿਸ ਆਉਂਦੀ ਨਹੀਂ ਹੈ। ਜੇ ਆਉਂਦੀ ਹੈ ਤਾਂ ਉਹਨਾਂ ਨੂੰ ਲੈ ਜਾਂਦੀ ਹੈ, ਥੋੜ੍ਹੀ ਦੇਰ ਬਾਅਦ ਛੱਡ ਜਾਂਦੀ ਹੈ। ਕੱਲ੍ਹ ਪੂਰਾ ਇੱਕ ਬੜਾ ਟੈਂਪੂ ਸਮਾਨ ਦਾ ਮਿਲਿਆ, ਕੋਈ ਪਰਚਾ ਹੋਇਆ? ਸੋ ਇਹ ਧੱਕੇਸ਼ਾਹੀ ਹੋ ਰਹੀ ਹੈ ਹਰ ਤਰੀਕੇ ਦੀ, ਕਰਨ ਦੋ, ਕੋਈ ਗੱਲ ਨਹੀਂ।
ਕੱਲ੍ਹ ਇੱਕ ਤੁਸੀਂ ਕਿਹਾ ਸੀਗਾ ਕਿ ਸੀਐਮ ਮਾਨ ਮਾਫੀ ਮੰਗਣ, ਨਹੀਂ ਤੇ ਤੁਸੀਂ ਜਿਹੜਾ ਕਾਨੂੰਨੀ ਕਾਰਵਾਈ ਕਰੋਗੇ। ਫਿਲਹਾਲ ਹਜੇ ਤੱਕ ਤਾਂ ਉਹਨਾਂ ਵੱਲੋਂ ਤਾਂ ਕੋਈ ਵੀ ਬਿਆਨ ਨਹੀਂ ਆਇਆ।
ਮੈਂ ਤੁਹਾਨੂੰ ਕਿਹਾ ਸੀ ਜੇ ਸ਼ਰਮੇ ਬੰਦੇ ਲਾਹ ਦੇਣ ਫਿਰ ਤੁਸੀਂ ਕਿਆ ਕਰ ਸਕਦੇ ਹੋ? ਇਹਨਾਂ ਨੇ ਸ਼ਰਮ ਲਾਹਤੀ ਹੈ ਤੇ ਜਿਹੜੇ ਇਨਕਲਾਬੀ ਸੀ, ਅੱਜ ਉਹ ਇਨਕਲਾਬ ਵਾਲੀ ਗੱਲ ਕਿਤੇ ਦਿਖ ਨਹੀਂ ਰਹੀ, ਬਲਕਿ ਹੁਣ ਇਨਕਲਾਬ ਇਹਨਾਂ ਦੇ ਖਿਲਾਫ ਲੈ ਕੇ ਆਉਣਾ ਪੜੇਗਾ ਤਾਂ ਗੱਲ ਇੱਥੇ Punjab ਦੇ ਵਿੱਚ ਚੱਲੇਗੀ।
ਕੀ ਲੱਗਦਾ ਹੈ ਕਿ ਕਿਵੇਂ ਦਾ ਹੁਣ ਰੁਝਾਨ ਰਹੇਗਾ, ਕਿਉਂਕਿ ਆਖਰੀ ਸਮਾਂ ਬਚ ਗਿਆ ਹੈ ਚੋਣਾਂ ਦਾ?
ਇਹ ਹੁਣ ਮੌਕਾ ਕੱਲ੍ਹ ਨੂੰ ਹੀ ਜਦੋਂ ਡੱਬੇ ਖੁੱਲ੍ਹਣਗੇ ਉਦੋਂ ਦੱਸਾਂਗਾ ਤੁਹਾਨੂੰ ਵੀ ਕਿਆ ਰਿਜ਼ਲਟ ਆਇਆ।